ਨਮਸਕਾਰ, ਆਦਾਬ ਅਤੇ ਸਤਿ ਸ੍ਰੀ ਅਕਾਲ। ਮੈਂ ਆਪ ਸਭ ਦੇ ਨਾਲ ਇੱਕ ਬਹੁਤ ਹੀ ਜ਼ਰੂਰੀ ਗੱਲ ਜਿਹੜੀ ਆ ਉਹ ਸ਼ੇਅਰ ਕਰਨੀ ਚਾਹੁੰਦਾ ਹਾਂ ਕਿ ਟਾਈਮ ਟੂ ਟਾਈਮ ਇਹ ਮਹਿਸੂਸ ਕੀਤਾ ਜਾਂਦਾ ਆ ਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਆ, ਉਹ ਅੰਮ੍ਰਿਤਸਰ ਏਅਰਪੋਰਟ ਦੇ ਨਾਲ ਜਿਹੜਾ ਪ੍ਰੋਪਰ ਜਾਂ ਪੂਰਾ ਇਨਸਾਫ ਜਿਹੜਾ ਵਾ ਉਹ ਨਹੀਂ ਕਰ ਰਹੀਆਂ। ਇਹ ਸੁਭਾਵਿਕ ਆ, ਕਿਉਂਕਿ ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਏਅਰਪੋਰਟ ਜਿਹੜਾ ਆ, ਉਹ ਇੱਕ ਵਾਹਿਦ ਪੰਜਾਬ ਦਾ, ਪੰਜਾਬ ਦੀ ਧਰਤੀ ਤੇ, ਪੰਜਾਬ ਦੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਜਿਹੜਾ ਕਿ ਸਿੱਖਾਂ ਦੀ ਰਿਲੀਜੀਅਸ ਕੈਪੀਟਲ ਆ, ਉਹਦੇ ਉੱਪਰ ਇੱਕ ਸ਼ਾਨਦਾਰ ਐਂਡ ਇੱਕ ਬਹੁਤ ਹੀ ਖੂਬਸੂਰਤ ਏਅਰਪੋਰਟ ਦੇ ਰੂਪ ਦੇ ਵਿੱਚ ਇੱਥੇ ਮੌਜੂਦ ਹੈ। ਐਂਡ ਇਸ ਦਾ ਜਿਹੜਾ ਕੰਪੀਟੀਸ਼ਨ ਆ, ਇਸ ਦੀ ਜਿਹੜੀ ਸ਼ਾਨੋ ਸ਼ੌਕਤ ਆ, ਉਹ ਕਈ ਇੰਡੀਆ ਦੇ, ਭਾਰਤ ਦੇ ਵੱਡੇ ਏਅਰਪੋਰਟਾਂ ਨੂੰ ਖਤਰੇ 'ਚ ਪਾਉਂਦੀ, ਖਾਸ ਕਰਕੇ ਜਿੱਥੇ ਪੰਜਾਬੀਆਂ ਦਾ ਜ਼ਿਆਦਾ ਜਿਹੜਾ ਆ ਉਹ ਆਉਣਾ ਜਾਣਾ ਵਾ। ਸੋ I think ਮੈਨੂੰ ਇਸ ਚੀਜ਼ ਦੀ ਪੂਰੀ ਜਾਣਕਾਰੀ ਆ ਕਿ ਜਿਹੜੇ ਅੰਮ੍ਰਿਤਸਰ ਦੇ ਹੋਰ ਨਵੇਂ ਬਣੇ ਏਅਰਪੋਰਟਸ ਨੇ, ਜਿਸ ਤਰ੍ਹਾਂ ਚੰਡੀਗੜ੍ਹ ਏਅਰਪੋਰਟ ਆ ਜਾਂ ਲੁਧਿਆਣਾ ਏਅਰਪੋਰਟ ਆ ਜਾਂ ਪਿੱਛੇ ਜਿਹੇ ਬਠਿੰਡਾ ਏਅਰਪੋਰਟਸ ਦੀ ਵੀ ਗੱਲ ਹੋ ਰਹੀ ਸੀ, ਉਹ ਜਿਹੜੇ ਏਅਰਪੋਰਟਸ ਨੇ ਉਹਨਾਂ ਤੋਂ ਦਿੱਲੀ ਏਅਰਪੋਰਟ ਨੂੰ ਕਿਸੇ ਕਿਸਮ ਦਾ ਕੋਈ ਵੀ ਖਤਰਾ ਨਹੀਂ ਹੈ। ਇਸ ਕਰਕੇ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਆ, ਉਹ ਉਹਨਾਂ ਏਅਰਪੋਰਟਸ ਦੇ ਨਾਲ ਵਰੀਡ ਨਹੀਂ ਆ। ਉਹਨਾਂ ਨੂੰ ਮੇਨ ਡਰ ਜਿਹੜਾ ਆ ਉਹ ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਏਅਰਪੋਰਟ ਅੰਮ੍ਰਿਤਸਰ ਦੀ ਸਕਸੈਸ ਤੋਂ ਆ। ਸੋ I think ਉਹ ਇੱਕ ਇੱਕ ਉਹ ਜਿਹੜੀਆਂ ਕੋਸ਼ਿਸ਼ਾਂ ਵਾ, ਕਈ ਇਨੀਸ਼ੀਏਟਿਵਸ ਨੇ, ਕਈ ਅੰਮ੍ਰਿਤਸਰ ਏਅਰਪੋਰਟ ਨੂੰ ਚਾਹੁਣ ਵਾਲੇ ਨੇ ਜਿਹੜੇ ਇਹਨੂੰ ਸਕਸੈਸਫੁਲ ਹੋਇਆ ਵੇਖਣਾ ਚਾਹੁੰਦੇ ਨੇ, ਐਂਡ ਸਿਰਫ ਸਕਸੈਸਫੁਲ ਹੀ ਨਹੀਂ, ਬਹੁਤ ਸਕਸੈਸਫੁਲ ਹੋਣਾ ਵੇਖਣਾ ਚਾਹੁੰਦੇ ਨੇ। ਸੋ ਇਹ ਇੱਕ ਜਿਹੜੀ ਚੀਜ਼ ਆ, ਇਹਨੂੰ ਰੋਕਿਆ ਨਹੀਂ ਜਾ ਸਕਦਾ ਬਿਲਕੁਲ ਵੀ, ਕਿਉਂਕਿ ਅੰਮ੍ਰਿਤਸਰ ਤੋਂ ਟਰੈਵਲ ਕਰਨਾ ਇੰਨਾ ਸੁਖਾਲਾ ਆ, ਇੰਨਾ ਈਜ਼ੀ ਆ ਐਂਡ ਇੰਨਾ ਮਾਣ ਵਾਲੀ ਗੱਲ ਆ ਜਦੋਂ ਤੁਸੀਂ ਅੰਮ੍ਰਿਤਸਰ ਸਾਹਿਬ ਤੋਂ ਤੁਸੀਂ ਫਲਾਈਟ ਲੈ ਕੇ ਡਾਇਰੈਕਟਲੀ ਜਿਹੜੀਆਂ ਇੰਟਰਨੈਸ਼ਨਲ ਡੈਸਟੀਨੇਸ਼ਨਸ ਆ ਤੁਸੀਂ ਉੱਥੇ ਪਹੁੰਚਦੇ ਹੋ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜੀ ਮੇਰੀ ਇਹ ਟਾਕ ਸੀ ਥੋੜ੍ਹੀ ਜਿਹੀ ਲੰਮੀ ਹੋ ਗਈ ਆ, ਪਰ ਮੇਰੇ ਖਿਆਲ ਦੇ ਨਾਲ ਇਹ ਕਾਫੀ ਜਿਹੜੀ ਆ ਇਹ ਜਾਣਕਾਰੀ ਭਰਪੂਰ ਹੋਊਗੀ। ਸੋ ਆਪ ਸਭ ਨੂੰ ਇਸ ਏਅਰਪੋਰਟ ਨੂੰ ਸਪੋਰਟ ਕਰਨ।